ਮੈਂ ਮੈਂ ਜਾ ਰਿਹਾ ਹਾਂ ਆਪਕੋ ਵਿਜ਼ਿਟੈਂਡ ਐਂਡ ਯਾਦ ਆ ਸਰ ਤੁਸੀਂ ਅੱਜ ਗੱਲ ਕੀਤੀ ਹੈ ਸਟੂਡੈਂਟ ਨਾਲ ਪਹਿਲਾਂ ਉਹਨਾਂ ਦੇ ਪਾਸੇ ਓਕੇ ਪੰਜਾਬ ਯੂਨੀਵਰਸਿਟੀ ਇਸ ਪਾਰਟ ਆਫ ਪੰਜਾਬ ਲੀਗਲ ਮਤਲਬ ਦੱਸੋ ਜੀ ਜਦੋਂ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟ ਵੀ ਬਣਿਆ ਸੀ ਉਦੋਂ ਯੂਨੀਵਰਸਿਟੀ ਦਾ ਐਕਟ ਵੀ ਨਹੀਂ ਜਿਵੇਂ ਐਂਗਲਕਾ ਯੂਨੀਵਰਸਿਟੀ ਤੇ ਪਾਖੜਾ ਪਾਣੀ ਦਲੀ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਅ ਇੰਟਰ ਸਟੇਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਸ਼ਹਿਰ ਤੋਂ ਕੱਢ ਕੇ ਆਪਣੀਆਂ ਆਪਣੀਆਂ ਯੂਨੀਵਰਸਿਟੀਆਂ ਬਣਾਈਆਂ ਸੋ ਦਿਸ ਇਜ਼ ਆ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ 200 ਤੋਂ ਤਕਰੀਬਨ ਕਾਲਜਿਸ ਆ ਪੰਜਾਬ ਅਫੀਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ of kicking over of punjab university this is the starting point of mine secondly jehda badi clear hai ki saazish ho rahi hai to holy holy haknwar chandigarh jehda rightfully right punjab da kala state hai hindustan vich jida koi capital nahi hai as per law as per since independence ਜਿਹੜੀ ਨਵੀਂ ਸਟੇਟ ਨਿਕਲਦੀ ਐ origignal state ਤੋਂ ਉਹਨੂੰ ਇੱਕ ਨਵਾਂ ਕੈਪਟਾ ਆਪਣਾ ਬਣਾਉਣਾ ਪੈਂਦਾ ਐ ਐਕਸੈਪਟ ਫੋਰ ਪੰਜਾਬ ਆ ਸਭ ਤੋਂ ਵੱਡੀ ਡਿਸਕ੍ਰਿਪਸ਼ਨ ਐ ਕਿ ਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਐ ਹੁਣ ਕੀ ਹੋ ਰਿਹਾ ਪਿਛਲੇ ਸਾਲਾਂ ਚ ਜਿਹੜਾ ਰੇਸ਼ਿਓ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ ਹੌਲੀ-ਹੌਲੀ ਉਹ ਰੇਸ਼ਿਓ ਉਹ ਚੇਂਜ ਕਰ ਰਹੇ ਆ 10 ਦਿਨ ਪਹਿਲੇ ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰ ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਹੇ ਆ ਪੰਜਾਬ ਚੰਡੀਗੜ੍ਹ ਦੀ ਦੇ ਵਾਂਟ ਇੰਡੀਪੈਂਡੈਂਟ ਰਿਕਰੂਟਮੈਂਟ ਆਫ ਆਲ ਆਲਸ ਇਨ ਚੰਡੀਗੜ੍ਹ ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ ਦੇ ਵਾਂਟ ਟੂ ਕੈਨਸਲ ਇਟ ਹੌਲੀ ਹੌਲੀ ਦੇ ਵਾਂਟ ਟੂ ਟੇਕ ਓਵਰ एवरीथिंग ਵਿਚ ਸ਼੍ਰੋਮਣੀ ਕਾਲੀ ਦਲ ਵਿਲ ਨਾਟ ਅਲਾਉ ਮੈਂ ਇੱਥੇ ਵੀ ਗੱਲ ਕੀਤੀ ਸੀ ਸਟੂਡੈਂਟਸ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਸ ਪੋਲਿਟਿਕ ਪੋਲਿਟਿਸ਼ੀਅਨ ਨਹੀਂ ਆਇਆ ਮੈਂ ਤਾਂ ਅੱਜ ਸਹੀ ਕਹਦਾ ਹਾਂ ਮੈਂ ਵੈਰੀ ਕਲੀਅਰ ਪਰਸਨ ਮੈਂ ਆਪ ਇੱਥੇ ਪੜ੍ਹਿਆ 4 ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜ੍ਹੇ ਸੀ ਜਦੋਂ ਉਹ ਪ੍ਰਾਈਮ ਮਿੰਿਸਟਰ ਸੀ ਮੈਂ ਹੌਮਲੇਸ਼ ਵਿੱਚ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆਈ ਹੈ ਟ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਥਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤੇ ਸਾਰਿਆਂ ਨੂੰ ਕਹਿਣਾ ਹੈ ਕਿ ਵੀ ਆਲ ਪਾਰਟੀਆਂ ਵਟ ਏਵਰ ਦ ਅਫੀਲੀਏਸ਼ਨਸ ਮੈਨੀ ਨਾਟ ਟੂ ਮੇਕ ਥਿਸ ਇਨਟੂ ਪੋਲਿਟਿਕਲ ਬਟ ਮੇਕ ਇਟ ਐਜ਼ ਅ ਪੰਜਾਬ ਇਸ਼ੂ ਐਂਡ ਸਾਰੇ ਇਕੱਠੇ ਹੋ ਕੇ ਐਂਡ ਐਜ਼ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਕਿਸੇ ਹਾਲ ਕਿਸੇ ਹਾਲ we will not allow this we will not allow <laughs> <this. political laughs> <This. laughs> as ek minute pehli likhya si ki we should all look at politics politics vasdi apne kol bahut issues hai <laughs> <This laughs> is, meri <laughs> no it's not political right this right is, right oh, yeah ek minute aa thode ghar te attack hai first step hai pehle thode drawing room te attack kabza kar gaye phir thode bedroom pahunchange so this is a testing point uh, for us ਐਂਡ ਆਈ ਏਮ ਵਿਦ দ্য ਸਟੂਡੈਂਟਸ ਐਂਡ ਪੀਪਲ ਆਫ ਪੰਜਾਬ ਇਗਰੈਸਪੈਕਟਿਵ ਆਫ ਐਨੀ ਪੋਲਿਟਿਕਲ ਪਾਰਟੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸ਼ੁੱਡ ਸਿਟ ਅੰਡਰ ਵਨ ਪਲੈਟਫਾਰਮ ਐਂਡ ਕਨਵੇਯ ਦ ਮੈਸੇਜ ਐਜ਼ ਇਫ ਯੂ ਕਨਵੇਯ ਟੁਗੇਦਰ ਇਟਸ ਅ ਵੈਰੀ ਸਟਰੋਂਗ ਮੈਸੇਜ ਥੈਟ ਇਗਰੈਸਪੈਕਟਿਵ ਆਫ ਵਾਟਐਵਰ ਅਫੀਲੀਏਸ਼ਨਸ ਆਰ ਅਸੀਂ ਇਸ ਯੂਨੀਵਰਸਿਟੀ ਨੂੰ ਕਿਸੇ ਹਾਲਤ 'ਚ ਨਹੀਂ ਜਾਣ ਦੇਵਾਂਗੇ ਦਿਸ ਇਜ਼ ਪੰਜਾਬ ਪੰਜਾਬ ਦਾ ਪੰਜਾਬੀ ਜਨਕ ਪਟਿਆਲਾ ਉਹ ਕੌਂਸਲਕਾਰ ਵੱਲੇ ਪੰਜਾਬੀ ਜਨੇਸ ਦੀ ਪਟਿਆਲਾ ਤੇ 200 ਕਰੋੜ ਦਾ ਕਰਜ਼ਾ ਸੀਗਾ ਪਹਿਲੀ ਗੱਲ ਉਹ ਕਰਜ਼ਾ ਤੁਸੀਂ ਪਟਿਆਲਾ ਵੱਲੇ ਮਾਫੂਦ ਕੀਤਾ ਗਿਆ ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ ਮੈਂ ਸੋ ਮੈਂ ਹੁਣ ਕੋਈ ਵੀ ਸਾਰੀ ਕਿਉਂ ਨਹੀਂ ਕੀਤੀ ਮੈਂ ਉਹਦੇ ਮਾਤੂ ਉਹਦਾ ਜਵਾਬ ਮੈਂ ਤੁਹਾਨੂੰ ਨਹੀਂ ਦੇ ਦਣਾ ਮੈਂ ਕੋਈ ਕੁਝ ਪੂਰਾ ਕਰ ਲਾਂ ਮੈਂ ਉਸ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਕੇਡ ਯੂਨੀਵਰਸਿਟੀ ਬਣੇ ਇਹ ਪੰਜਾਬ ਦੀ ਬਣੇ ਫਿਰ ਪੰਜਾਬ ਗਵਰਨਮੈਂਟ ਇੰਨੀ ਕਹਿੰਦੀ ਵੀ ਸਮਝ ਹੈਗੀ ਹੈ ਇੰਨੀ ਕਾਬਿਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਖਰਚਾ ਜਾਂ ਤੁਸੀਂ ਦਾ ਮਾਫ ਕਰਕੇ ਇਹਨੂੰ ਪੂਰੀ ਤਰੀਕਾ ਚਲਾ ਸਕਦੀ ਹੈ ਇਹ ਸੈਂਟਰ ਮੈਟ ਪ੍ਰਸੈਂਟ ਮਾ ਦਵੇ ਇਹ ਨਹੀਂ ਕਿ ਆਪ ਕੋਲ ਪੰਜਾਬ ਸਰਕਾਰ ਹੋਂਲੇ ਤਾਈ ਤੇ ਉਸ ਨੇ ਕਾਬਿਲ ਹੋਗੇ ਕਿ ਇੱਕ ਵੀ ਅਦੋਬਾ ਸਰਕਾਰ ਚ ਇਹਨੂੰ ਤਲਾਬ ਦਪ ਗਈਆਂ ਸੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ ਵੀ ਸ਼ਾ ਨਾ ਮੇਕ ਦਿਸ ਅ ਪ੍ਰਟੀਕਲ ਇਸ਼ੂ ਮੈਂ ਕੀ ਕੀਤਾ ਸੀ ਤੁਸੀਂ ਕੀ ਕੀਤਾ ਸੀ ਯੈਸਟਰਡੇ ਕੀ ਕੀਤਾ ਸੀ ਆਪਣਾ ਇੱਥੇ ਏਮ ਹੈ ਵੀ ਦਿਸ ਇਜ਼ ਆ ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ ਚ ਆਈ ਡੋਂਟ ਵਾਂਟ ਟੂ ਗੈਟ ਇਨਟੂ ਇਟ ਆਮ ਵੈਰੀ ਕਲੀਅਰ ਐਂਡ ਮੇਰੀ ਕਲੀਅਰਟੀ ਆਫ ਮਾਈਂਡ ਇਜ਼ ਵੈਰੀ ਕਲੀਅਰ ਆਮ ਨਾਟ ਫਾਈਟਿੰਗ ਦਿਸ ਬੈਕਲ ਆਮ ਨਾਟ ਹੇਰ ਐਜ਼ ਫੋਰ ਪੋਲਿਟਿਕਸ ਮੈਂ ਤਾਂ ਹੀ ਕਿਹਾ ਸੀ ਮੈਂ ਰਿਕੁਐਸਟ ਕਰਦਾ ਸਾਰੀਆਂ ਪਾਰਟੀਆਂ ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ ਵੀ ਸ਼ੁੱਡ ਆਲ ਜਿਵੇਂ ਕਿਸਾਨ ਐਜੂਕੇਸ਼ਨ ਬਣੀ ਸੀ ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ ਲੋਕੀ ਇਕੱਠੇ ਹੋ ਗਏ ਇਨ ਰਿਸਪੈਕਟਿਵ ਆਫ एवरीवन ਆਈ ਡੂ ਨਾਟ ਨੀਡ ਕ੍ਰੈਡਿਟ ਐਂਡ ਆਈ ਡੋਨਟ ਵਾਂਟ ਕ੍ਰੈਡਿਟ ਪਰਪਸ ਇਜ਼ ਆਪਾ ਜੋ ਹੋਇਆ ਕੀਤਾ ਇਹਨੇ ਕੀਤਾ ਉਹ ਕੀਤਾ ਇਹ ਕਹਿੰਦਾ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ ਸੋ ਮੇਰਾ ਬੜਾ ਕਲੀਅਰ ਹੈ ਮਨੀ ਇਜ਼ ਨਾਟ ਦਾ ਕ੍ਰਾਈਟੇਰੀਆ ਫਾਰ ਅ ਸਟੇਟ ਹੁਣ ਜੇ ਦੇ ਆਰ ਵੇਰੀਅਸ ਮੈਥਡਸ ਆਫ ਜਨਰੇਸ਼ਨ ਆਫ ਮਨੀ ਜਿਵੇਂ ਆਈ ਹੈਡ ਸੈਡ ਆਲਮੀ ਪੰਜਾਬ ਪਾਵਰ ਸਰਪਲਸ ਯੂ ਡੋਨਟ ਨੀਡ ਮਨੀ ਟੂਡੇ देयर ਆ ਅਦਰ ਵੇਸ ਸੋ ਫॉर ਅਸ ਟੇਸਟ ਇੱਥੇ ਹੁਣ ਇਹ ਸਿੰਬल्स ਆਫ ਦਾ ਸਟੇਟ ਥਿਸ ਇਜ਼ ਸਿੰਬਲ ਆਫ ਦਾ ਸਟੇਟ ਪੰਜਾਬ ਯੂਨੀਵਰਸਿਟੀ ਯੂ ਕੈਨ ਨਾਟ ਲੈਟਰ ਗੋ ਜਸਟ ਫੋਰ टू हंड्रेड करोड़ थ्री हंड्रेड करोड़ एक लाख करोड़ का बजट सो आई एम वेरी क्लियर की आई एम रेडी टू टेक ओवर द कमिटमेंट है चार साल लाइफ आईड एंड फील दैट ऑल ऑफ अस शुड गेट टूगेदर एंड आई रिक्वेस्ट एवरीबडी कम अंडर वन प्लेटफॉर्म विद मिशन है ਇਨ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ ਕੁਝ ਮਰਜ਼ੀ ਹੋ ਜਾਏ ਵਾਟ ਐਵਰ ਸੈਕਰੀਫਾਈਸ ਐਂਡ ਐਸ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਆਈ ਸ਼ੋਰ ਐਵਰੀਬਾਡੀ ਥੈਟ ਅੱਗੇ ਹੋ ਕੇ ਤੁਸੀਂ ਸਾਨੂੰ ਪਿੱਛੇ ਹੋ ਕੇ ਕਹੋਗੇ ਪਿੱਛੇ ਹੋ ਕੇ ਲੜਾਂਗੇ ਅੱਗੇ ਹੋ ਕੇ ਕਹੋਗੇ ਅੱਗੇ ਹੋ ਕੇ ਲੜਾਂਗੇ ਪਰ ਮੇ ਮਿਸ਼ਨ ਇਜ਼ ਹੈ ਅਕਾਲੀ ਦਲ ਦੀ ਅਗਲੀ ਰਣਨੀਤੀ ਕੀ ਰੂ ਮੈਂ ਹੁਣੇ ਗੱਲ ਕੀਤੀ ਸੀ ਮੈਂ ਕਿਹਾ ਆਈ ਵਿਲ ਆਮ ਟੇਕਿੰਗ ਟਾਈਮ ਫਰਮ ਦ ਵਾਈਸ ਪ੍ਰੈਜ਼ੀਡੈਂਟ ਟੂ ਕਨਵੇ ਹਿਮ ਸੈਂਟੀਮੈਂਟਸ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਨ ਮੈਂ ਪ੍ਰਾਈਮ ਵਾਈਸ ਪ੍ਰੈਜ਼ੀਡੈਂਟ ਕੋਲ ਮੈਂ ਟਾਈਮ ਲੜ ਰਿਹਾ ਜੇ ਹਫਤੇ ਦਸ ਦਿਨ ਵੀ ਡੋਨਟ ਸੀ ਅਸ ਨੈਕਸਟ ਪੋਸਟਿਵ ਸਾਈਨ ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ ਵੀ ਵਿਲ ਪਲਾਨ ਦਾ ਨੈਕਸਟ